waheguru ji ਕਾ ਖਾਲਸਾ, waheguru ji ਕੀ ਫਤਿਹ। ਨਿੱਕੀਆਂ ਜਿੰਦਾਂ ਵੱਡਾ ਸਾਕਾ, ਛੋਟੇ ਸਾਹਿਬਜ਼ਾਦੇ ਧੰਨ ਮਾਂ ਗੁਜਰ ਕੌਰ। 13 ਪੋਹ ਦਾ ਅੱਜ ਇਤਿਹਾਸ ਆਪਾਂ ਵਿਚਾਰਾਂਗੇ। ਤੇ ਪਿਛਲੀ ਵੀਡੀਓ ਦੇ ਵਿੱਚ 12 ਪੋਹ ਬਾਰੇ ਗੱਲ ਕੀਤੀ ਸੀ। ਸਾਹਿਬਜ਼ਾਦਿਆਂ ਦੀ ਪੇਸ਼ੀ ਪੈਂਦੀ ਹੈ ਤੇ ਕਾਜੀ ਨੇ ਫਤਵਾ ਸੁਣਾ ਦਿੱਤਾ ਸੀ। ਜਦੋਂ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਕੋਲ ਆਏ, ਮਾਤਾ ਨੇ ਪੁੱਛਿਆ ਕਿ ਅੱਜ ਤੁਹਾਨੂੰ ਕੀ ਕੁਝ ਪੁੱਛਿਆ ਗਿਆ, ਕੀ ਕੁਝ ਪੁੱਛਿਆ ਗਿਆ, ਕੀ ਤੁਸੀਂ ਦੱਸਿਆ? ਸਾਹਿਬਜ਼ਾਦੇ ਕਹਿੰਦੇ, ਮਾਤਾ ਜੀ, ਅੱਜ ਕਾਜੀ ਨੇ ਫਤਵਾ ਸੁਣਾ ਦਿੱਤਾ। ਫਤਵੇ ਦੇ ਵਿੱਚ ਕੀ ਲਿਖਿਆ ਹੋਇਆ ਸੀ? ਫਤਵੇ ਵਿੱਚ ਲਿਖਿਆ ਹੋਇਆ ਸੀ ਮਾਤਾ ਕਿ ਸਾਨੂੰ ਦੋਵਾਂ ਨੂੰ, ਦੋਵਾਂ ਭਰਾਵਾਂ ਨੂੰ ਦੀਵਾਰਾਂ ਵਿੱਚ ਜਿਉਂਦਿਆਂ ਨੂੰ ਚਿਣ ਕੇ ਸ਼ਹੀਦ ਕੀਤਾ ਜਾਵੇਗਾ। ਜਦੋਂ ਮਾਤਾ ਨੇ ਗੱਲ ਸੁਣੀ, ਕਿਉਂਕਿ ਅੰਦਰੋਂ ਬਹੁਤ ਮਨ ਭਾਵੁਕ ਸੀ, ਪਰ ਮਾਤਾ ਨੇ ਫਿਰ ਹੌਸਲਾ ਦਿੱਤਾ, ਕੋਈ ਗੱਲ ਨਹੀਂ ਪੁੱਤ, ਡੋਲਿਓ ਨਾ, ਘਬਰਾਇਓ ਨਾ, ਆਪਣੇ ਦਾਦੇ ਨੂੰ ਯਾਦ ਰੱਖਿਓ। ਜਿਹੜੀ ਇਤਿਹਾਸ ਵਿੱਚ ਇਹ ਵੀ ਜ਼ਿਕਰ ਮਿਲਦਾ ਨਾ, ਇੱਥੇ ਲਿਖਿਆ, ਭਾਈ ਕੋਇਰ ਸਿੰਘ ਨੇ ਲਿਖਿਆ, ਸਰਹਿੰਦ ਕੀ ਸੰਗਤ ਸਭੈ ਮਨ ਮੈਂ ਕਰਤ ਵਿਚਾਰ, ਵੀ ਜਿਹੜੀ ਸਰਹੰਦ ਦੀ ਸੰਗਤ ਸੀ ਮਨ ਵਿੱਚ ਵਿਚਾਰ ਕਰਦੀ ਆ, ਤੋਲ ਸੋ ਦਿਨ ਕਰ ਦੀਜੀਐ, ਕਨਕ ਜਾਹੇ ਨਿਰਧਾਰ, ਏਕ ਸਿੱਖ ਤਬ ਯੋ ਕਹੀਂ ਸਵਰਨ ਲੇਂਗੇ ਲੂਟ, ਹੋਵਨ ਸੋ ਗੁਰ ਨੇ ਹਠੀ ਹਮਰੀ ਕਹਾਂ ਪਹੁੰਚ। ਇੱਕ ਸਿੱਖ ਕਹਿੰਦਾ, ਜੇ ਆਪਾਂ ਸੋਨਾ ਵੀ ਤੋਲ ਕੇ ਦੇ ਦਿੰਦੇ ਆ, ਗਹਿਣਾ ਦੇ ਦਿੰਦੇ ਆ, ਜਿੰਨੇ ਮਰਜ਼ੀ ਪਦਾਰਥ ਦੇ ਦਿਓ, ਆਪਣੇ ਕੋਲ ਇਹਨਾਂ ਨੇ ਸੋਨਾ ਵੀ ਲੁੱਟ ਲੈਣਾ, ਆਪਣਾ ਸਾਰਾ ਪੈਸਾ ਲੁੱਟ ਕੇ ਇਹਨਾਂ ਨੇ ਆਪਣਾ ਫਤਵਾ ਬਦਲਣਾ ਨਹੀਂ ਹੈ। ਇਹ ਵੱਡੇ ਅਕਿਰਤਘਣ ਬੰਦੇ ਆ, ਇਹ ਕਦੇ ਫਤਵਾ ਬਦਲਦੇ ਨਹੀਂ ਹੈ, ਇਹ ਬਹੁਤ ਅਕਿਰਤਘਣ ਬੰਦੇ ਆ। ਤੇ ਸੰਗਤਾਂ ਨੇ ਬਹੁਤ ਕੁਝ ਕੀਤਾ ਵੀ ਅਸੀਂ ਆਹ ਕਰ ਲਈ, ਆਹ ਕਰ ਲਈ, ਪਰ ਕੁਝ ਨਾ ਹੋ ਸਕਿਆ। ਕਾਜੀ ਨੇ ਫਤਵਾ ਸੁਣਾ ਦਿੱਤਾ। ਸਾਹਿਬਜ਼ਾਦਿਆਂ ਨੂੰ 13 ਪੋਹ ਦੀ ਜਦੋਂ ਪੇਸ਼ੀ ਪੈਂਦੀ ਹੈ, 13 ਪੋਹ ਵਾਲੇ ਦਿਨ, ਕਿਉਂਕਿ ਫਤਵਾ ਹੀ ਸੁਣਾਉਣਾ ਸੀ, ਸਭ ਕੁਝ ਕਰਕੇ ਵੇਖ ਲਿਆ, ਲਾਲਚ ਦੇ ਕੇ ਵੇਖ ਲਿਆ, ਡਰਾਵੇ ਦੇ ਕੇ ਵੇਖ ਲਏ, ਬਹੁਤ ਕੁਝ ਕਰਕੇ ਵੇਖਿਆ। ਜਦੋਂ 12 ਪੋਹ ਤੋਂ ਬਾਅਦ 13 ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚੋਂ ਸਿਪਾਹੀ ਲੈਣ ਵਾਸਤੇ ਜਾਂਦੇ ਆ, ਕਿਉਂਕਿ ਅੱਜ ਫਤਵਾ ਸੁਣਾ ਹੋ ਗਿਆ ਸੀ, ਸੁਣਾ ਦਿੱਤਾ ਸੀ, ਅੱਜ ਫਤਵੇ ਨੂੰ ਲਾਗੂ ਕਰਨਾ ਹੈ। ਅੱਜ ਦਾਦੀ ਮਾਂ ਨੇ ਸਿਪਾਹੀਆਂ ਨੂੰ ਕਿਹਾ ਵੀ ਠਹਿਰ ਜਾਓ, ਅੱਜ ਥੋੜ੍ਹਾ ਸਮਾਂ ਆਪਣੇ ਪੁੱਤਰਾਂ ਨਾਲ ਗੱਲਾਂ ਕਰ ਲਵਾਂ। ਕਦੇ ਦਾਦੀ ਮਾਂ ਮਸਤਕ ਚੁੰਮਦੀ ਹੈ, ਕਦੇ ਹੱਥ ਚੁੰਮਦੀ ਹੈ, ਕਦੇ ਗਲਵੱਕੜੀ ਵਿੱਚ ਲੈਂਦੀ ਹੈ। ਕਵੀ ਅੱਲਾ ਯਾਰ ਖਾਂ ਜੋਗੀ ਨੇ ਬਹੁਤ ਪਿਆਰੀਆਂ ਸਤਰਾਂ ਲਿਖੀਆਂ। ਦਾਦੀ ਮਾਂ ਸਾਹਿਬਜ਼ਾਦਿਆਂ ਨੂੰ ਤੋਰਨ ਤੋਂ ਪਹਿਲਾਂ ਸਿਪਾਹੀਆਂ ਨੂੰ ਕਹਿੰਦੀ ਹੈ, ਜਾਣੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ। ਕਹਿੰਦੀ ਆਪਣੇ ਇਹਨਾਂ ਬੱਚਿਆਂ ਨੂੰ, ਪੋਤਰਿਆਂ ਨੂੰ ਜਾਣ ਤੋਂ ਪਹਿਲਾਂ ਇੱਕ ਵਾਰ ਮੈਂ ਗਲੇ ਘੁੱਟ ਕੇ ਮਿਲ ਲਵਾਂ, ਇਹਨਾਂ ਬੱਚਿਆਂ ਨੂੰ ਮਿਲ ਲਵਾਂ। ਕੇਸੋਂ ਕੋ ਕੰਘੀ ਕਰ ਦੂੰ, ਜਰਾ ਮੂੰਹ ਦੁਲਾ ਤੋ ਦੂੰ, ਇਹਨਾਂ ਦੇ ਕੇਸ ਸਵਾਰ ਦੇਵਾਂ, ਪਿਆਰੇ ਸਰੋਂ ਪਰ ਨੰਨੀ ਸੀ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਦੂਲ੍ਹਾ ਬਣਾ ਤੋ ਲੂੰ, ਮਰਨ ਤੋਂ ਪਹਿਲਾਂ ਤੁਹਾਨੂੰ ਵੀ ਦੁਲ੍ਹਾ ਬਣਾ ਦੇਵਾਂ। ਦੇਖੋ ਮਾਤਾ ਗੁਜਰ ਕੌਰ ਜੀ ਇਹ ਗੱਲ ਕਰ ਰਹੇ ਨੇ ਮਰਨ ਤੋਂ ਪਹਿਲਾਂ।
ਵੀ ਤੁਹਾਨੂੰ ਦੂਲ੍ਹਾ ਬਣਾ ਦੇਵਾਂ, ਤੁਹਾਨੂੰ ਸਜਾ ਦੇਵਾਂ, ਕਲਗੀਆਂ ਸਜਾਈਆਂ ਗਈਆਂ। ਹੁਣ ਇਹ ਜਿਹੜਾ ਪੱਖ ਆਪਾਂ ਇੱਥੇ ਸੁਣਾ ਰਹੇ ਹਾਂ, ਦੱਸ ਰਹੇ ਹਾਂ ਤੁਹਾਨੂੰ ਮੈਂ, ਇਹ ਗੱਲਾਂ ਕਰਨੀਆਂ ਬਹੁਤ ਔਖੀਆਂ ਨੇ। ਜਦੋਂ ਨਿੱਕੀਆਂ ਜਿੰਦਾਂ ਵੱਡਾ ਸਾਕਾ ਵਾਪਰਦਾ, ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਰਦੇ ਆ, ਗਲਵੱਕੜੀ ਵਿੱਚ ਲੈਂਦੇ ਆ, ਕਦੇ ਮੂੰਹ ਚੁੰਮਦੇ ਆ, ਕਦੇ ਮਸਤਕ ਚੁੰਮਦੇ ਆ ਅਤੇ ਸਾਹਿਬਜ਼ਾਦਿਆਂ ਨੂੰ ਤੋਰਦੇ ਆ। ਕਿਉਂਕਿ ਦੋ ਸਾਹਿਬਜ਼ਾਦੇ ਚਮਕੌਰ ਦੀ ਜੰਗ ਅੰਦਰ ਸ਼ਹੀਦ ਹੋ ਚੁੱਕੇ ਆ, ਮਾਤਾ ਜੀ ਦੇ ਵੱਡੇ ਪੋਤਰੇ। ਅਤੇ ਕਚਹਿਰੀ ਵਿੱਚ ਜਦੋਂ ਵੜਦੇ ਆ ਨਾ, ਉਸੇ ਤਰ੍ਹਾਂ ਅੱਜ ਤਿਆਰ ਬਰ ਤਿਆਰ ਕਲਗੀਆਂ ਸਜੀਆਂ ਨੇ। ਕਚਹਿਰੀ ਵਿੱਚ ਜਦੋਂ ਸਾਹਿਬਜ਼ਾਦੇ ਵੜਦੇ ਆ, ਉਸੇ ਤਰ੍ਹਾਂ ਗੇਟ ਖੁੱਲ੍ਹਿਆ ਗਿਆ, ਪਰ ਦੁਬਾਰਾ ਫਿਰ ਉਹਨਾਂ ਨੇ ਪੈਰ ਅੱਗੇ ਰੱਖਿਆ। ਕਚਹਿਰੀ ਵਿੱਚ ਵੜਦੇ ਹੀ ਅੱਜ ਸਾਰੇ ਕਾਜੀ, ਨਵਾਬ, ਮੌਲਾਣੇ ਇਕੱਠੇ ਹੋ ਕੇ ਬੈਠੇ ਐ ਤੇ ਉਸ ਕਚਹਿਰੀ ਵਿੱਚ ਵੜ ਕੇ ਸਾਹਿਬਜ਼ਾਦੇ ਫੇਰ ਗੱਜ ਕੇ ਕਹਿੰਦੇ ਨੇ, waheguru ji ਕਾ ਖਾਲਸਾ, waheguru ji ਕੀ ਫਤਿਹ। ਗੱਜ ਕੇ ਜਦੋਂ ਫਤਿਹ ਬੁਲਾਈ, ਸੁੱਚਾ ਨੰਦ ਬਹੁਤ ਅਕਿਰਤਘਣ ਬੰਦਾ ਸੀ। ਉਹ ਬਾਰ-ਬਾਰ ਕੌੜੀਆਂ ਅੱਖਾਂ ਨਾਲ ਤੱਕਦਾ ਰਿਹਾ ਸਾਹਿਬਜ਼ਾਦਿਆਂ ਵੱਲ। ਉਹ ਵਾਰ-ਵਾਰ ਇੱਕੋ ਗੱਲ ਕਹਿੰਦਾ ਸੀ, ਤੁਹਾਡੇ ਪਿਤਾ ਨੂੰ ਮਾਰ ਦਿੱਤਾ, ਕਤਲ ਕਰ ਦਿੱਤਾ, ਤੁਸੀਂ ਬਚ ਕੇ ਕੀ ਕਰੋਗੇ, ਕਿੱਥੇ ਜਾਓਗੇ ਤੁਸੀਂ, ਤੁਹਾਡੇ ਕੋਲ ਕੋਈ ਰਾਹ ਨਹੀਂ ਹੈ। ਉਹਨਾਂ ਨੇ ਬੜੀ ਗਰਜਵੀਂ ਆਵਾਜ਼ ਵਿੱਚ ਕਿਹਾ, ਸੁੱਚਾ ਨੰਦ, ਇੱਕ ਵਾਰ ਤੂੰ ਵੀ ਧਿਆਨ ਧਰ ਕੇ ਵੇਖ, ਤੈਨੂੰ ਵੀ ਗੁਰੂ ਪਿਤਾ ਦੇ ਦਰਸ਼ਨ ਹੋ ਜਾਣਗੇ। ਉਹਨਾਂ ਨੂੰ ਮਾਰਨ ਵਾਲਾ ਕੋਈ ਬਣਿਆ ਨਹੀਂ ਹੈ, ਗੁਰੂ ਪਿਤਾ ਜੀ ਹੈਗੇ ਨੇ, ਤੁਹਾਨੂੰ ਵੀ ਦਰਸ਼ਨ। ਜਦੋਂ ਇਹ ਗੱਲ ਕਹੀ ਸੁੱਚਾ ਨੰਦ ਬੜਾ, ਤੁਸੀਂ ਵੇਖੋ ਇਹ ਐਡਾ ਕਿਰਤਘਣ ਬੰਦਾ, 1675 ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਈ, ਕਿੰਨਾ ਖਾਤਰ ਹੋਈ ਜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ। ਇਹ ਇੰਨੇ ਪਰਮਾਨੰਦ ਵਰਗੇ, ਸੁੱਚਾ ਨੰਦ ਵਰਗੇ, ਇਹਨਾਂ ਦੀ ਗੱਲ ਗੰਗੂ ਵਰਗੇ, ਇਹ ਐਡੇ ਕਿਰਤਘਣ ਬੰਦੇ ਜਿਨ੍ਹਾਂ ਨੂੰ ਜਰਾ ਵੀ ਤਰਸ ਨਾ ਆਇਆ ਆ। ਗੁਰੂ ਪਰਿਵਾਰ ਉੱਤੇ ਕਿੱਡਾ ਵੱਡਾ ਕਹਿਰ ਵਾਪਰਿਆ। ਅੱਜ ਸਾਹਿਬਜ਼ਾਦਿਆਂ ਨੂੰ ਫਤਵਾ ਸੁਣਾਇਆ ਗਿਆ ਤੇ ਇਹ ਫਤਵੇ ਵਿੱਚ ਲਿਖਿਆ ਸੀ ਵੀ ਇਹਨਾਂ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਕੇ, ਨੀਹਾਂ ਵਿੱਚ ਚਿਣਿਆ ਜਾਵੇ। ਇੱਟਾਂ ਮੰਗਾਈਆਂ ਗਈਆਂ, ਸਭ ਕੁਝ ਤਿਆਰ ਕੀਤਾ ਗਿਆ, ਪਰ ਇੱਥੇ ਪੂਰੇ ਸਰਹੰਦ ਸ਼ਹਿਰ ਵਿੱਚ ਨਾ ਜੀ ਕੋਈ ਮਿਸਤਰੀ ਨਾ ਮਿਲਿਆ। ਕੋਈ ਇਹ ਪਾਪ ਜਿਹੜਾ ਇਹ ਬਹੁਤ ਵੱਡਾ ਘਿਨਾਉਣਾ ਕੰਮ ਸੀ, ਬਹੁਤ ਬਹੁਤ ਪਾਪ ਭਰਿਆ ਕੰਮ ਕਰਨ ਨੂੰ ਕੋਈ ਤਿਆਰ ਨਹੀਂ ਸੀ, ਕੋਈ ਮਿਸਤਰੀ ਨਾ ਮਿਲਿਆ। ਹੁਣ ਸੁੱਚਾ ਨੰਦ ਕਹਿੰਦਾ ਵੀ ਸਾਰਿਆਂ ਕੋਲ ਪਤਾ ਕਰਕੇ ਆਇਆ, ਜਾ ਕੇ ਸ਼ਹਿਰ ਵਿੱਚ ਕੋਈ ਤਿਆਰ ਨਹੀਂ ਹੋ ਰਿਹਾ। ਮੈਂ ਇਹ ਵੀ ਕਿਹਾ ਵੀ ਤੁਹਾਨੂੰ ਸੋਨਾ ਦੇ ਦਾਂਗਾ, ਮੋਹਰਾਂ, ਸਭ ਕੁਝ ਕਰਕੇ ਵੇਖ ਲਿਆ। ਇਸ ਨਾ ਵਜ਼ੀਰ ਖਾਨ ਦੀ ਕੈਦ ਵਿੱਚ ਦੋ ਜਲਾਦ ਸੀ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਇਹ ਦੋਵੇਂ ਭਰਾ ਸੀ, ਕਿਸੇ ਮੁਕੱਦਮੇ ਵਿੱਚ ਇਹਨਾਂ ਨੂੰ ਸਜ਼ਾ ਹੋਈ ਸੀ। ਹੁਣ ਸੁੱਚਾ ਨੰਦ ਨੇ ਗੱਲ ਕੀਤੀ, ਹੁਣ ਇਸ਼ਾਰਾ ਕੀਤਾ, ਕਹਿੰਦੇ ਵੀ ਤੁਹਾਡੇ ਇਸ ਕੈਦ ਵਿੱਚ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਕੈਦ ਕੀਤੇ ਹੋਏ ਆ, ਉਹਨਾਂ ਦੀ ਸ਼ਰਤ ਜੇ ਪੂਰੀ ਕਰ ਦੋਗੇ ਉਹ ਇਹ ਕੰਮ ਕਰਨ ਨੂੰ ਤਿਆਰ ਹੋ ਜਾਣਗੇ। ਉਹਨਾਂ ਦੀ ਸ਼ਰਤ ਕੀ ਸੀ? ਕਹਿੰਦੇ ਉਹਨਾਂ ਦੀ ਸ਼ਰਤ ਇਹ ਆ ਵੀ ਉਹਨਾਂ ਨੂੰ ਤੁਸੀਂ ਬਰੀ ਕਰ ਦਿਓ। ਵਜ਼ੀਰ ਖਾਨ ਕਹਿੰਦਾ ਬਰੀ ਕਰ ਦਿੱਤਾ ਉਹਨਾਂ ਨੂੰ।
ਸ਼ਾਸ਼ਲ ਵੇਗ ਬਾਸ਼ਲ ਵੇਗ ਆਉਂਦੇ ਆ ਦੋ, ਨੀਹਾਂ ਤਿਆਰ ਹੁੰਦੀਆਂ ਨੇ ਸਾਹਿਬਜ਼ਾਦਿਆਂ ਵਾਸਤੇ, ਉਹ ਮੰਨ ਜਾਂਦੇ ਆ। ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਖੜਾਇਆ ਜਾਂਦਾ। ਹੁਣ ਦੋਏ ਸਾਹਿਬਜ਼ਾਦੇ ਇੱਕ ਦੂਜੇ ਨਾਲ ਗੱਲਾਂ ਕਰਦੇ ਆ। ਜੋਰਾਵਰ ਸਿੰਘ ਐਸੇ ਭਨੇ ਕਿਉਂ ਭਾਈ ਅਬ ਕਿਉਂ ਕਰ ਬਨੈ। ਹੁਣ ਕੀ ਹੋਵੇਗਾ ਭਾਈ? ਦੋਵੇਂ ਭਰਾ ਗੱਲਾਂ ਕਰ ਰਹੇ। ਫਤਿਹ ਸਿੰਘ ਤਬ ਕਹਿਓ ਬਖਾਨ, ਦਸ ਪਾਤਸ਼ਾਹੀ ਹੋਵੇ ਨਾ ਹਾਨ। ਫਤਿਹ ਸਿੰਘ ਕਹਿੰਦਾ ਆਪਾਂ ਹਾਨੀ ਨਹੀਂ ਕਰਾਉਣੀ ਆਪਣੇ ਧਰਮ ਦੀ, ਗੁਰੂ ਪਿਤਾ ਦੀ ਹਾਨੀ ਨਹੀਂ ਕਰਾਉਣੀ, ਹੱਸ ਕੇ ਕੁਰਬਾਨ ਹੋ ਜਾਵਾਂਗੇ, ਸ਼ਹਾਦਤ ਦਾ ਜਾਮ ਪੀ ਜਾਵਾਂਗੇ। ਇੱਕ ਦੂਜੇ ਨਾਲ ਇਹ ਗੱਲਾਂ ਚੱਲ ਰਹੀਆਂ ਸੀ। ਇੱਧਰੋਂ ਨੀਂਹ ਤਿਆਰ ਹੋਣ ਲੱਗੀ, ਸਾਹਿਬਜ਼ਾਦਿਆਂ ਨੇ ਪਾਠ ਸ਼ੁਰੂ ਕੀਤਾ, ਜਿਵੇਂ ਮਾਂ ਨੇ ਸਿਖਾਇਆ, ਦਾਦੀ ਮਾਂ ਨੇ ਪਾਠ ਸ਼ੁਰੂ ਕੀਤਾ। ਪਾਠ ਹੋ ਰਿਹਾ ਜਪਜੀ ਸਾਹਿਬ ਦਾ, ਸਾਹਿਬਜ਼ਾਦੇ ਬਿਲਕੁਲ ਅਡੋਲ ਖੜੇ ਨੇ। ਫਿਰ ਵੀ ਉਹਨਾਂ ਨੂੰ ਡਰਾਇਆ ਗਿਆ ਤਾਂ ਵੀ ਹੁਣ ਵੀ ਤੁਹਾਡੇ ਕੋਲ ਟਾਈਮ, ਮੰਨ ਜਾਓ, ਹੁਣ ਵੀ ਤੁਹਾਡੇ ਕੋਲ ਸਮਾਂ, ਮੰਨ ਜਾਓ। ਸੀਸ ਸੋ ਦੇਨੇ ਹੈ ਸਹੀ, ਇਹ ਨਾ ਮਾਨੈ ਬਾਤ। ਕਹਿੰਦੇ ਸੀਸ ਦੇ ਦੇਵਾਂਗੇ ਅਸੀਂ, ਤੁਹਾਡੀ ਗੱਲ ਨਹੀਂ ਮੰਨਾਂਗੇ। ਧਰਮ ਜਾਏ ਤਬ ਕੌਣ ਗਤ, ਜੈ ਪ੍ਰਗਟ ਵਿਖਿਆਤ। ਕਹਿੰਦੇ ਜੇ ਸਾਡਾ ਧਰਮ ਹੀ ਚਲਾ ਗਿਆ, ਅਸੀਂ ਆਪਣੇ ਅਕੀਦੇ ਤੋਂ, ਵਿਸ਼ਵਾਸਾਂ ਤੋਂ ਡੋਲ ਗਏ, ਹਾਨੀ ਹੋਣੀ ਹੈ, ਤਵਾਰੀਖ ਦੇ ਵਿੱਚ ਕੁਝ ਹੋਰ ਲਿਖਿਆ ਜਾਣਾ। ਅਸੀਂ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੀ ਗੋਦ ਵਿੱਚ ਜਾ ਕੇ ਬਿਰਾਜਾਂਗੇ। ਦਾਦੀ ਨੇ ਕਿਹਾ ਸੀ ਵੀ ਦਾਦੇ ਦੀ ਗੋਦ ਅੰਦਰ ਜਾ ਕੇ ਬਿਰਾਜਾਂਗੇ। ਅਸੀਂ ਇਸਲਾਮ ਨੂੰ ਕਿਸੇ ਤੁਸੀਂ ਜਿੰਨਾ ਮਰਜ਼ੀ ਲਾਲਚ ਦਿਓ, ਡਰਾਓ, ਕਬੂਲ ਨਹੀਂ ਕਰਾਂਗੇ। ਨੀਂਹ ਜਦੋਂ ਤਿਆਰ ਹੋ ਰਹੀ ਸੀ ਨਾ, ਨੀਂਹ ਕੰਧ ਚਿਣੀ ਗਈ, ਨੀਂਹ ਚਿਣੀ ਗਈ, ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖੜਾਇਆ ਗਿਆ, ਚੱਪਣੀਆਂ ਲਾਹੀਆਂ, ਬੜਾ ਕੁਝ ਤਸ਼ੱਦਦ ਕੀਤਾ ਗਿਆ। ਤੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਵੀ ਥੋੜੇ ਸਮੇਂ ਬਾਅਦ, ਕੁਝ ਕੁ ਮਿੰਟਾਂ ਬਾਅਦ ਜਿਹੜੀ ਇਹ ਕੰਧ ਸੀ ਨਾ ਪਾਟ ਗਈ ਸੀ, ਡਿੱਗ ਗਈ ਸੀ। ਸਾਹਿਬਜ਼ਾਦੇ ਡਿੱਗੇ ਪਏ ਐ ਸਰਹੰਦ ਦੀ ਉੱਥੇ ਧਰਤੀ ਤੇ। ਇਤਿਹਾਸ ਵਿੱਚ ਜ਼ਿਕਰ ਮਿਲਦਾ, ਕਹਿੰਦੇ ਸਾਹਿਬਜ਼ਾਦਿਆਂ ਦੇ ਸਾਹ ਚੱਲ ਰਹੇ ਸੀ, ਸਾਹਿਬਜ਼ਾਦਿਆਂ ਦੇ ਸਾਹ ਚੱਲ ਰਹੇ ਸੀ, ਦੋਵੇਂ ਸਾਹਿਬਜ਼ਾਦੇ ਹਾਲੇ ਜੀਵਤ ਸੀ। ਹੁਣ ਵਜ਼ੀਰ ਖਾਂ ਨੇ ਇਸ਼ਾਰਾ ਕਰ ਦਿੱਤਾ ਸੀ ਨਾ, ਸੁੱਚਾ ਨੰਦ ਉੱਥੇ ਹਾਜ਼ਰ ਸੀ। ਜਦੋਂ ਵੇਖਿਆ ਜਾ ਕੇ ਵੀ ਇਹਨਾਂ ਦੇ ਹਲੇ ਸਾਹ ਚੱਲਦੇ, ਹਲੇ ਜੀਵਤ ਨੇ, ਹਲੇ ਇਹ ਸ਼ਹੀਦ ਨਹੀਂ ਹੋਏ, ਮਰੇ ਨਹੀਂ ਹਲੇ, ਉਹਨਾਂ ਦੇ ਸ਼ਬਦ ਸੀ। ਪਰ ਫਿਰ ਸ਼ਾਸ਼ਲ ਵੇਗ ਤੇ ਬਾਸ਼ਲ ਵੇਗ ਨੂੰ, ਜਿਹੜਾ ਦੋ ਜਲਾਦ ਸੀ, ਉਹਨਾਂ ਨੂੰ ਇਸ਼ਾਰਾ ਫਿਰ ਕੀਤਾ, ਕਹਿੰਦੇ ਇਹਨਾਂ ਨੂੰ ਜ਼ਿਬਾ ਕੀਤਾ ਜਾਵੇ। ਜ਼ਿਬਾ ਕਰਨ ਦਾ ਅਰਥ ਪਤਾ ਕੀ ਹੁੰਦਾ ਜੀ? ਕਿਸੇ ਚੀਜ਼ ਨੂੰ ਤੜਫਾ ਕੇ ਮਾਰਨਾ, ਜ਼ਿਬਾ ਕਰਨਾ ਹੁੰਦਾ ਹੈ। ਸਾਹ ਰਗ ਵੱਢੀ ਸਾਹਿਬਜ਼ਾਦਿਆਂ ਦੀ, ਆਹ ਗਰਦਨ ਸੀ ਨਾ ਜਿਹੜੀ ਜੀ, ਇੱਥੋਂ ਸਾਹ ਰਗ ਵੱਢੀ ਗਈ ਸਾਹਿਬਜ਼ਾਦਿਆਂ ਦੀ, ਜ਼ਿਬਾ ਕੀਤਾ ਗਿਆ ਤੜਫਾ ਕੇ, ਜਿਹਨੂੰ ਹਲਾਲ ਕਰਨਾ ਵੀ ਕਹਿੰਦੇ ਆ। ਹਲਾਲ ਕਰਕੇ, ਜ਼ਿਬਾ ਕਰਕੇ, ਪੂਰਾ ਤਸ਼ੱਦਦ ਕਰਕੇ, ਕਹਿਰ ਕਰਕੇ ਦੋਵਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਇਤਿਹਾਸ ਵਿੱਚ ਪਿੱਛੇ ਆਪਾਂ ਗੱਲ ਕਰ ਰਹੇ ਸੀ, ਪੋਟੇ ਸਾੜੇ ਗਏ, ਗੁਲੇਲੇ ਮਾਰੇ ਗਏ, ਜੋ ਤਸ਼ੱਦਦ ਹੁੰਦਾ ਸੀ ਉਹਨਾਂ ਨੇ ਕਰਿਆ, ਪਰ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ, ਕੁਰਬਾਨ ਹੋ ਗਏ। ਇਹ ਖਬਰ ਪੂਰੇ ਨਾ ਇਸ ਸਰਹੰਦ ਸ਼ਹਿਰ ਵਿੱਚ ਫੈਲ ਗਈ। ਇੱਥੇ ਇੱਕ ਬਹੁਤ ਧਨਾਢ ਸੇਠ ਰਹਿੰਦਾ ਸੀ, ਸੇਠ ਟੋਡਰਮੱਲ। ਉਹ ਗੁਰੂ ਘਰ ਦਾ ਸ਼ਰਧਾਲੂ ਸੀ। ਉਹਦੇ ਪਿਛੋਕੜ ਤੁਸੀਂ ਪੜ੍ਹੋਗੇ ਨਾ, ਇੱਕ ਵੱਖਰਾ ਚੈਪਟਰ ਹੈ ਸੇਠ ਟੋਡਰਮੱਲ ਜੀ ਦਾ। ਉਹ ਸ਼ਰਧਾਲੂ ਸੀ, ਦੌੜਿਆ ਆਇਆ, ਭੱਜਿਆ ਆਇਆ, ਵੇਖਿਆ ਵੀ ਇਹ ਭਾਣਾ, ਲੋਕਾਂ ਨੇ ਦੱਸਿਆ ਕਿ ਵਜੀਦੇ ਪਾਪੀ ਨੇ ਗੁਰੂ ਕੇ ਲਾਲਾਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ। ਇਹੋ ਗੱਲ ਮੂੰਹ ਤੇ ਆ ਰਹੀ ਸੀ, ਵਜੀਦੇ ਪਾਪੀ ਨੇ, ਸੁੱਚਾ ਨੰਦ ਪਾਪੀ ਨੇ, ਇਹ ਗੱਲ ਲੋਕ ਕਹਿ ਰਹੇ ਸੀ, ਬਹੁਤ ਵੱਡਾ ਪਾਪ ਕਰ ਦਿੱਤਾ। ਹੁਣ ਇੱਥੋਂ ਤੱਕ ਸਾਹਿਬਜ਼ਾਦਿਆਂ ਦੇ ਸਰੀਰ ਨਾ ਜੀ ਉੱਥੇ ਸਰਹੰਦ ਸ਼ਹਿਰ ਵਿੱਚ ਪਏ ਆ। ਹੁਣ ਵਜ਼ੀਰ ਖਾਂ ਕਹਿੰਦਾ ਹੁਣ ਇਹਨਾਂ ਦੇ ਸਰੀਰਾਂ ਨੂੰ ਚੁਕਾਇਆ, ਹੰਸਲਾ ਇੱਕ ਨਦੀ ਵਗਦੀ ਆ ਉੱਥੇ, ਹੰਸਲਾ ਨਦੀ, ਸਾਹਿਬਜ਼ਾਦਿਆਂ ਦੇ ਦੋਵਾਂ ਸਰੀਰਾਂ ਨੂੰ ਹੰਸਲਾ ਨਦੀ ਤੇ ਸੁੱਟ ਦਿੱਤਾ ਗਿਆ। ਇੱਥੋਂ ਤੱਕ ਵਜ਼ੀਰ ਖਾਨ ਨੇ ਪਾਬੰਦੀ ਲਾ ਦਿੱਤੀ ਵੀ ਸਾਹਿਬਜ਼ਾਦੇ ਦੇ ਸਰੀਰ ਨੂੰ ਸੰਸਕਾਰ ਨਹੀਂ ਕਰਨਾ, ਛੋਟੇ ਸਾਹਿਬਜ਼ਾਦੇ ਦੇ ਸਰੀਰ ਨੂੰ ਸੰਸਕਾਰ ਨਹੀਂ ਕਰਨਾ। ਇੱਥੋਂ ਤੱਕ ਪਾਬੰਦੀ ਲਾ ਦਿੱਤੀ ਵੀ ਹੰਸਲਾ ਨਦੀ ਤੇ ਸੁੱਟ ਦਿਓ, ਕੋਈ ਜਾਨਵਰ, ਕੋਈ ਇੱਲਾਂ ਗਿਰਝਾਂ ਇਹਨਾਂ ਨੂੰ ਮਾਸ ਨੂੰ ਖਾ ਜਾਣਗੀਆਂ। ਪਰ ਇੱਥੇ ਇੱਕ ਉਪਰਾਲਾ ਕੀਤਾ ਸੇਠ ਟੋਡਰਮੱਲ ਜੀ ਨੇ। ਸੇਠ ਟੋਡਰਮੱਲ ਜੀ ਨੇ ਜ਼ਮੀਨ ਖਰੀਦੀ ਖੜੀਆਂ ਮੋਹਰਾਂ ਕਰਕੇ। ਟੋਡਰਮੱਲ ਜੀ ਕਹਿੰਦਾ ਮੈਂ ਇਹਨਾਂ ਦਾ ਸੰਸਕਾਰ ਕਰਾਂਗਾ। ਵਜ਼ੀਰ ਖਾਨ ਨੂੰ ਕਹਿ ਦਿੱਤਾ ਵੀ ਜੋ ਕੁਝ ਮਰਜ਼ੀ ਲੈ ਲਈਂ। ਇੱਧਰੋਂ ਜਦੋਂ ਇਹੀ ਖਬਰ ਨਾ ਜੀ ਮਾਤਾ ਗੁਜਰ ਕੌਰ ਕੋਲ ਪਹੁੰਚੀ ਠੰਡੇ ਬੁਰਜ ਵਿੱਚ, ਇੱਕ ਗੱਲ ਇਸ ਤੋਂ ਧਿਆਨ ਨਾਲ ਸੁਣਿਓ, ਮਾਤਾ ਜੀ ਕੋਲ ਖਬਰ ਪਹੁੰਚੀ ਕਿ ਮਾਤਾ ਜੀ, ਮੋਤੀ ਰਾਮ ਨੇ ਜਾ ਕੇ ਦੱਸਿਆ, ਹੋਰ ਪਤਾ ਹੀ ਲੱਗ ਜਾਣਾ ਸੀ, ਮਾਤਾ ਨੂੰ ਪਤਾ ਸੀ ਵੀ ਅੱਜ ਕੀ ਕੁਝ ਵਾਪਰਨਾ ਹੈ। ਕਹਿੰਦੇ ਮਾਤਾ ਜੀ ਕੋਲ ਖਬਰ ਪਹੁੰਚੀ, ਕਹਿੰਦੇ ਮਾਤਾ ਜੀ ਤੁਹਾਡੇ ਲਾਲਾਂ ਨੇ ਈਨ ਨਹੀਂ ਮੰਨੀ, ਤੁਹਾਡੇ ਲਾਲ ਹੱਸ ਹੱਸ ਕੇ ਕੁਰਬਾਨ ਹੋ ਗਏ, ਨੀਹਾਂ ਵਿੱਚ ਚਿਣੇ ਗਏ, ਜ਼ਿਬਾ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਮਾਤਾ ਜੀ ਇੱਥੇ ਬੈਠੇ ਆ ਠੰਡੇ ਬੁਰਜ ਵਿੱਚ। ਕਈ ਇਤਿਹਾਸਕਾਰਾਂ ਨੇ ਇਹ ਗੱਲਾਂ ਲਿਖ ਦਿੱਤੀਆਂ ਜੀ, ਇਸ ਪੱਖ ਨੂੰ ਥੋੜਾ ਧਿਆਨ ਨਾਲ ਸੁਣਿਓ। ਕਈ ਇਤਿਹਾਸਕਾਰ ਲਿਖਦੇ ਆ ਵੀ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਮਾਤਾ ਜੀ ਨੇ ਠੰਡੇ ਬੁਰਜ ਤੋਂ ਛਾਲ ਮਾਰ ਦਿੱਤੀ, ਆਤਮ ਹੱਤਿਆ ਕਰ ਲਈ। ਨਹੀਂ, ਮਾਤਾ ਗੁਜਰ ਕੌਰ ਨੇ ਆਤਮ ਹੱਤਿਆ ਨਹੀਂ ਕੀਤੀ ਸੀ। ਮਾਤਾ ਗੁਜਰ ਕੌਰ ਨੇ ਠੰਡੇ ਬੁਰਜ ਤੋਂ ਛਾਲ ਨਹੀਂ ਮਾਰੀ ਸੀ। ਜਿਹੜੇ ਇਹ ਗੱਲਾਂ ਸੁਣਾਈ ਜਾਂਦੇ ਆ ਜਾਂ ਜਿਹੜੇ ਗੱਲਾਂ ਕਹਿੰਦੇ ਆ, ਉਹ ਇੱਕ ਵਾਰ ਸੋਚ ਕੇ ਵੇਖੋ, ਵਿਚਾਰ ਕੇ ਵੇਖੋ। ਜਦੋਂ ਮਾਤਾ ਗੁਜਰ ਕੌਰ ਨੇ ਆਪਣੀ ਝੋਲੀ ਆਪਣੇ ਪਤੀ ਦਾ ਸੀਸ ਪਵਾਇਆ, ਉਦੋਂ ਮਾਤਾ ਗੁਜਰ ਕੌਰ ਨਹੀਂ ਡੋਲੀ। ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ, ਉਦੋਂ ਮਾਤਾ ਗੁਜਰ ਕੌਰ ਨਹੀਂ ਡੋਲੀ। ਕਿੰਨਾ ਦੁੱਖਾਂ ਭਰਿਆ ਸਮਾਂ ਮਾਤਾ ਗੁਜਰ ਕੌਰ ਨੇ ਹੰਢਾਇਆ ਹੈ, ਉਦੋਂ ਮਾਤਾ ਗੁਜਰ ਕੌਰ ਨਹੀਂ ਡੋਲੀ। ਜਿਹੜੀ ਇਹ ਗੱਲ ਬਾਰ-ਬਾਰ ਵੀ ਮਾਤਾ ਗੁਜਰ ਕੌਰ ਨੇ ਆਤਮ ਹੱਤਿਆ ਕਰ ਦਿੱਤੀ, ਬੁਰਜ ਤੋਂ ਛਾਲ ਮਾਰ ਦਿੱਤੀ, ਨਹੀਂ। ਇਤਿਹਾਸ ਵਿੱਚ ਉਹਨਾਂ ਜ਼ਾਲਮ ਲੋਕਾਂ ਨੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਤੋਂ ਧੱਕਾ ਦਿੱਤਾ ਗਿਆ। ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ ਗਿਆ। ਸਾਹਿਬਜ਼ਾਦਿਆਂ ਦੇ ਸਰੀਰ ਪਏ ਆ, ਮਾਤਾ ਗੁਜਰ ਕੌਰ ਦਾ ਸਰੀਰ ਪਿਆ। ਇਸ ਤਰ੍ਹਾਂ ਅੱਜ ਦੇ ਦਿਨ 13 ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਮੋਤੀ ਰਾਮ ਮਹਿਰੇ ਦਾ ਵੀ ਪਤਾ ਲੱਗ ਗਿਆ ਸੀ ਵੀ ਗੁਰੂ ਦੀ ਸੇਵਾ ਕੀਤੀ। ਮੋਤੀ ਰਾਮ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਗਿਆ। ਇਹ ਜਿਹੜਾ ਸਾਕਾ ਵਾਪਰਿਆ, ਨਿੱਕੀਆਂ ਜਿੰਦਾਂ ਵੱਡਾ ਸਾਕਾ, ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ।
ਆਪਣੇ ਆਪ ਨੂੰ ਕੁਰਬਾਨ ਕਰ ਗਏ, ਆਪਣੇ ਆਪ ਨੂੰ ਨੀਹਾਂ ਵਿੱਚ ਚਿਣਵਾ ਲਿਆ, ਪਰ ਈਨ ਨਹੀਂ ਮੰਨੀ। ਧੰਨ ਸਜਦਾ ਉਹਨਾਂ ਦੀ ਕੁਰਬਾਨੀ ਨੂੰ। ਇਹ ਇਤਿਹਾਸ ਨੂੰ ਲੜੀਵਾਰ ਜ਼ਰੂਰ ਤੁਸੀਂ ਸੁਣਦੇ ਹੋ, ਆਪਣੇ ਬੱਚਿਆਂ ਨੂੰ ਦੱਸੋ, ਆਪਣੇ ਬੱਚਿਆਂ ਨੂੰ ਸਮਝਾਓ। ਇੱਕ ਗੱਲ ਹੋਰ ਕਵਾਂਗਾ, ਜਿਹੜੇ ਦਿਨ ਚੱਲ ਰਹੇ ਨੇ ਨਾ, ਇਹਨਾਂ ਦਿਨਾਂ ਵਿੱਚ ਆਪਾਂ ਬਹਿ ਕੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਪਰ ਸਾਡਾ ਬਹੁਤਾ ਧਿਆਨ ਲੰਗਰਾਂ ਵਿੱਚ ਹੀ ਲੱਗਿਆ ਹੋਇਆ ਹੈ। ਬਹੁਤਾ ਧਿਆਨ ਲੰਗਰਾਂ ਵਿੱਚ ਨਾ ਲਾਓ, ਖਾਣ ਪੀਣ ਵਿੱਚ ਨਾ ਲਾਓ, ਕਿਉਂਕਿ ਜਦੋਂ ਫਤਿਹਗੜ੍ਹ ਸਾਹਿਬ ਦੀ ਤਿਆਰੀ ਹੁੰਦੀ ਹੈ, ਸ਼ੁਕਰ ਹੈ ਜੀ ਨੌਜਵਾਨ ਸਮਝ ਰਹੇ ਨੇ, ਇਹ ਗੱਲਾਂ ਨੂੰ ਮਹਿਸੂਸ ਕਰਦੇ ਆ, ਉੱਥੇ ਜਾ ਕੇ ਸਭਾ ਵਿੱਚ ਜਾ ਕੇ ਹਾਜ਼ਰੀ ਲਵਾਉਂਦੇ ਆ, ਬਾਣੀ ਦਾ ਪਾਠ ਕਰਦੇ ਆ, ਸੇਵਾ ਕਰਦੇ ਆ, ਪਰ ਹੁੱਲੜਬਾਜ਼ੀ ਤੋਂ ਬਚਣ ਦੀ ਲੋੜ ਹੈ। ਨੌਜਵਾਨੋ, ਤੁਹਾਨੂੰ ਇੱਕ ਸੁਨੇਹਾ ਹੈ, ਜਦੋਂ ਆਪਾਂ ਸਭਾ ਦੇ ਦਿਨਾਂ ਵਿੱਚ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਸਰਹੰਦ ਦੀ ਧਰਤੀ ਤੇ ਜਾਂਦੇ ਹਾਂ, ਉੱਥੇ ਸਾਹਿਬਜ਼ਾਦਿਆਂ ਨੂੰ ਯਾਦ ਕਰੋ ਵੀ ਕਿੰਨਾ ਦੁੱਖਾਂ ਭਰਿਆ ਸਮਾਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੇ ਲੰਘਾਇਆ। ਕੇਵਲ ਲੰਗਰਾਂ ਵਿੱਚ ਉਲਝ ਕੇ ਨਾ ਰਹਿ ਜਾਓ ਵੀ ਫਲਾਣੀ ਥਾਂ ਤੇ ਆਹ ਲੰਗਰ ਛਕਣਾ, ਉੱਥੇ ਆਹ ਲੰਗਰ ਛਕਣਾ। ਸਾਡਾ ਜਿੰਨਾ ਜ਼ੋਰ ਲੰਗਰਾਂ ਤੇ ਲੱਗ ਰਿਹਾ, ਮਾਫ ਕਰਨਾ, ਜੇ ਓਨਾ ਜ਼ੋਰ ਅਸੀਂ ਸਿੱਖੀ ਦੇ ਪ੍ਰਚਾਰ ਵਾਲੇ ਪਾਸੇ ਲਾ ਦਈਏ, ਜੇ ਓਨਾ ਜ਼ੋਰ ਕਿਸੇ ਲੋੜਵੰਦ ਦੀ ਮਦਦ ਤੇ ਲਾ ਦਈਏ, ਸਿੱਖੀ ਦੀ ਵਿਚਾਰਧਾਰਾ ਪ੍ਰਫੁੱਲਤ ਹੋਵੇਗੀ, ਸਿੱਖੀ ਨੂੰ ਲੋਕ ਪਿਆਰ ਕਰਨਗੇ, ਸਿੱਖੀ ਦਾ ਜਿਹੜਾ ਦਾਇਰਾ ਵਧੇਗਾ। ਇਸ ਕਰਕੇ ਬੇਨਤੀ ਹੈ ਭਾਈ, ਇਸ ਬੇਨਤੀ ਨੂੰ ਪ੍ਰਵਾਨ ਕਰਿਓ, ਜ਼ਰੂਰ ਇਸ ਨੂੰ ਮਹਿਸੂਸ ਕਰਿਓ। ਆਪਾਂ ਜਾ ਰਹੇ ਹਾਂ ਇਹਨਾਂ ਦਿਨਾਂ ਵਿੱਚ, ਜ਼ਰੂਰ ਜਾਓ, ਪਰ ਸਾਹਿਬਜ਼ਾਦਿਆਂ ਨੂੰ ਯਾਦ ਕਰੋ ਅਤੇ ਲੰਗਰਾਂ ਵਿੱਚ ਉਲਝ ਕੇ ਨਾ ਰਹਿ ਜਾਈਏ ਜਾਂ ਹੋਰ ਕੰਮਾਂ ਵਿੱਚ ਉਲਝ ਕੇ ਨਾ ਰਹਿ ਜਾਈਏ। ਜਿਹੜਾ ਗੁਰੂ ਸਾਹਿਬ ਦਾ ਸੁਨੇਹਾ ਸੀ, ਸਿਧਾਂਤਕ ਤੌਰ ਤੇ ਜਿਹੜਾ ਸੁਨੇਹਾ ਦਿੱਤਾ, ਜਿਹੜਾ ਸੁਨੇਹਾ, ਉਹ ਸੁਨੇਹੇ ਨੂੰ ਦੂਰ ਤੱਕ ਪਹੁੰਚਾਈਏ। ਈਸਾਈ ਲੋਕ ਨੇ ਜਿਹੜੇ, ਉਹ ਆਪਣਾ ਕ੍ਰਿਸਮਸ ਡੇ ਮਨਾਉਂਦੇ ਆ, ਠੀਕ ਹੈ ਜੀ, ਉਹਨਾਂ ਦਾ ਧਰਮ ਮਨਾਉਣ ਕਿਵੇਂ ਵੱਡੇ ਪੱਧਰ ਤੇ, ਪਰ ਸਾਡੇ ਵਾਲੇ ਤੁਸੀਂ ਵੇਖੋ ਕਈ ਵਾਰ ਸਕੂਲਾਂ 'ਚ ਅਸੀਂ ਕਾਲਜਾਂ 'ਚ ਜਾਂਦੇ ਹਾਂ, ਬੱਚਿਆਂ ਨੂੰ ਨਹੀਂ ਪਤਾ ਬਹੁਤਿਆਂ ਨੂੰ। ਠੀਕ ਹੈ, ਥੋੜ੍ਹਾ ਜਿਹਾ ਹੁਣ ਜਾਗ ਰਹੇ ਨੇ ਬੱਚੇ, ਜਾਗ ਰਹੇ ਨੇ ਮਾਤਾ ਪਿਤਾ। ਕਈ ਥਾਵਾਂ ਤੇ ਇੰਨੇ ਮਾੜੇ ਹਾਲਾਤ ਨੇ ਕਿ ਬੱਚਿਆਂ ਨੂੰ ਸ਼ਹੀਦੀ ਬਾਰੇ ਨਹੀਂ ਪਤਾ, ਕ੍ਰਿਸਮਸ ਡੇ ਬਾਰੇ ਪਤਾ ਵੀ 25 ਤਰੀਕ ਨੂੰ ਇੱਕ ਵੱਡਾ ਦਿਨ ਆਉਂਦਾ, ਉੱਥੇ ਖੁਸ਼ੀਆਂ ਮਨਾਈਆਂ, ਭੰਗੜੇ ਪਾਏ ਜਾਂਦੇ ਆ। ਠੀਕ ਹੈ, ਅਗਲੇ ਦਾ ਦਿਨ ਮਨਾ ਲੈਣ, ਪਰ ਸਿੱਖੋ ਸੁਚੇਤ ਹੋਵੋ। ਅਸੀਂ ਵੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਸਕੂਲਾਂ ਕਾਲਜਾਂ ਵਿੱਚ ਲੈ ਕੇ ਜਾਓ, ਇਹ ਸਾਡਾ ਇੱਕ ਸੁਨੇਹਾ ਹੈ। ਪ੍ਰਚਾਰਕ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਸਮੂਹ ਪ੍ਰਚਾਰਕਾਂ ਨੂੰ, ਗਰਾਊਂਡ ਤੇ ਕੰਮ ਕਰਨ ਦੀ ਲੋੜ ਹੈ। ਗਰਾਊਂਡ ਬਿਲਕੁਲ ਖਾਲੀ ਪਿਆ ਹੈ, ਗਰਾਊਂਡ ਵੱਲ ਵੱਡੀਆਂ ਸਟੇਜਾਂ ਬਹੁਤ ਲੱਗ ਰਹੀਆਂ ਨੇ, ਜਾ ਰਹੇ ਨੇ ਵੱਡੇ, ਠੀਕ ਹੈ ਜਾਓ ਭਾਈ, ਪਰ ਗਰਾਊਂਡ ਤੇ ਵੀ ਕੰਮ ਕਰੋ। ਘਰਾਂ ਵਿੱਚ ਜਾ ਕੇ ਵੇਖੋ, ਗਰੀਬ ਸਿੱਖਾਂ ਨੂੰ ਮਿਲ ਕੇ ਵੇਖੋ ਉਹਨਾਂ ਦੇ ਹਾਲਾਤ ਕੀ ਬਣੇ ਆ, ਉਹਨਾਂ ਦੇ ਬੱਚੇ ਸਿੱਖੀ ਵੱਲ ਸਾਰੇ ਦੌੜੇ ਆਉਣਗੇ ਜੀ, ਸਿੱਖੀ ਦਾ ਦਾਇਰਾ ਵਧੇਗਾ, ਸਿੱਖੀ ਨੂੰ ਲੋਕ ਪਿਆਰ ਕਰਨਗੇ। ਕੇਵਲ 25 ਤਰੀਕ ਨੂੰ ਖੁਸ਼ੀਆਂ ਮਨਾਉਣ ਵਾਲੇ ਸਿੱਖੋ, ਤੁਹਾਨੂੰ ਵੀ ਬੇਨਤੀ ਹੈ ਬਹੁਤ, ਜਿਹੜੇ ਤੁਸੀਂ ਵੇਖੋ ਬੜਾ ਕੁਝ ਹੋਵੇਗਾ, ਪਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਾ ਭੁਲਾਇਓ। ਅਗਲੇ ਦਾ ਦਿਨ ਅਗਲੇ ਨੂੰ ਮੁਬਾਰਕ, ਪਰ ਸਾਡਿਆਂ ਨੇ ਜਿਹੜੀ ਕੁਰਬਾਨੀ ਕੀਤੀ ਹੈ ਇਸ ਦੇਸ਼ ਦੀ ਖਾਤਰ, ਅਣਖ ਗੈਰਤ ਦੀ ਖਾਤਰ, ਉਸ ਕੁਰਬਾਨੀ ਨੂੰ ਨਾ ਭੁਲਾਇਆ ਜਾਵੇ। ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।